ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਦਾ ਧੰਨਵਾਦ, ਜਿਹੜੇ ਇੱਕ ਖੁਸ਼ੀ ਦੇ ਮੌਕੇ ਦੇ ਉੱਤੇ ਸਾਰੇ ਹੀ ਪਹੁੰਚੇ ਹਨ, ਕਿਉਂਕਿ ਇੱਕ ਵਕਤਾ ਹੁੰਦਾ, ਇੱਕ ਜਿਹੜਾ ਸਰੋਤਾ ਹੁੰਦਾ ਹੈ। ਵਕਤਾ ਬਣਨਾ ਬੜਾ ਔਖਾ ਹੈ, ਸਰੋਤਾ ਬਣਨਾ ਚੰਗਾ ਹੈ, ਕਿਉਂਕਿ ਸਰੋਤਾ ਕਹਿੰਦੇ ਸੁਣਨ ਵਾਲੇ ਨੂੰ, ਵਕਤਾ ਕਹਿੰਦੇ ਜਿਹੜਾ ਬੋਲਣ ਵਾਲਾ ਹੁੰਦਾ ਹੈ। ਇੱਕ ਵੀ ਕੋਈ ਸਟੇਜ ਦੇ ਉੱਤੇ ਖੜ੍ਹ ਕੇ ਜਿਹੜਾ ਬੋਲਣਾ ਬੋਲ ਬੜਾ ਔਖਾ ਹੋ ਜਾਂਦਾ ਹੈ। ਸੰਗਤ ਦੇ ਅੱਗੇ ਭਾਵੇਂ ਕੋਈ 100 ਬੰਦਾ ਬੈਠਾ, ਭਾਵੇਂ ਕੋਈ ਇੱਕ ਬੰਦਾ ਬੈਠਾ ਹੋਵੇ, ਕਿਸੇ ਦੇ ਅੱਗੇ ਜਿਹੜਾ ਖੜ੍ਹ ਕੇ ਬੋਲਣਾ ਹੈ, ਉਹ ਬੜਾ ਔਖਾ ਹੋ ਜਾਂਦਾ ਹੈ। ਇਸ ਕਰਕੇ ਛੋਟੇ ਛੋਟੇ ਬੱਚੇ ਹਨ, ਇਹਨਾਂ ਨੂੰ ਵੀ ਚਾਅ ਹੁੰਦਾ ਕਿ ਕਦੋਂ ਕੋਈ ਗੁਰੂ ਘਰ ਕੋਈ ਸਮਾਗਮ ਆਵੇ, ਤੇ ਪਹਿਲਾਂ ਹੀ ਫਿਰ ਦੱਸ ਦਿੰਦੇ ਕਿ ਅਸੀਂ ਸ਼ਬਦ ਗਾਣੇ ਹਨ। ਸੋ ਇਹਨਾਂ ਨੇ ਬਹੁਤ ਸੋਹਣੇ ਸ਼ਬਦ ਆਪ ਸਰਬੱਤ ਸੰਗਤਾਂ ਨੂੰ ਸੁਣਾਏ ਹਨ ਸਾਰਿਆਂ ਨੇ, ਕਿਉਂਕਿ ਜਦੋਂ ਬੋਲਦੇ ਆ ਬੈਠਣਾ ਬੜਾ ਔਖਾ ਹੋ ਜਾਂਦਾ ਹੈ, ਸੁਣਨਾ ਵੀ ਔਖਾ ਹੋ ਜਾਂਦਾ ਹੈ, ਕਿਉਂਕਿ ਮਨ ਕਾਹਲਾ ਪੈਂਦਾ ਹੈ। ਜਦੋਂ ਬੋਲਦੇ ਹਾਂ, ਸੁਣਨ ਵਾਲੇ ਦਾ ਮਨ ਕਾਹਲਾ ਪੈ ਜਾਂਦਾ ਹੈ ਕਿ ਕਦੋਂ ਸਮਾਪਤੀ ਹੋਵੇ, ਕਦੋਂ ਕਦੋਂ ਅਸੀਂ ਘਰਾਂ ਨੂੰ ਚਲੇ ਜਾਈਏ। ਸੁਣਨਾ ਬੜਾ ਔਖਾ ਹੋ ਜਾਂਦਾ ਹੈ। ਤਾਂ ਆਪ ਸਰਬੱਤ ਸੰਗਤਾਂ ਦਾ ਧੰਨਵਾਦ ਕਿ ਜੋ ਬੀਬੀ ਕੁਲਦੀਪ ਕੌਰ, ਇਹ ਵੀ ਤਿੰਨ ਰੋਜ਼ਾਂ ਤੋਂ ਲਗਾਤਾਰ ਸੇਵਾ ਨਿਭਾ ਰਹੇ ਹਨ। ਸੋ ਇਹਨਾਂ ਦੇ ਜਿਹੜੇ ਪੋਤਰੇ ਹਨ, ਬੱਚੇ, ਇਹ ਵੀ ਬਹੁਤ ਜ਼ਿਆਦਾ ਨਿਤਨੇਮ ਵੀ ਤੁਹਾਨੂੰ ਪਤਾ ਸੇਵਾ ਨਿਭਾਉਂਦੇ ਹਨ ਤੇ ਅੱਗੇ ਹੋ ਕੇ ਹਰ ਇੱਕ ਸਮਾਗਮ ਦੇ ਵਿੱਚ ਹਿੱਸਾ ਲੈਂਦੇ ਹਨ। ਸੋ ਬੜੀ ਪਰਮਾਤਮਾ ਉਸ ਅਕਾਲ ਪੁਰਖ ਦੀ ਕਿਰਪਾ ਹੈ ਪਰਿਵਾਰ ਦੇ ਉੱਤੇ ਕਿ ਸਾਰਾ ਹੀ ਪਰਿਵਾਰ ਗੁਰੂ ਦੀ ਬਾਣੀ ਦੇ ਨਾਲ ਜੁੜਿਆ ਹੋਇਆ ਹੈ। ਸੋ ਇੱਕ ਛੋਟਾ ਜਿਹਾ ਚਾਹੇ ਕਵਿਤਾ ਸਮਝ ਲਓ, ਭਾਵੇਂ ਕੋਈ ਸ਼ਬਦ ਸਮਝ ਲਓ, ਕਿ ਸਮਝ ਦੇ ਵਿੱਚ ਜੋ ਗੁਰਬਾਣੀ ਸਮਝਾਉਂਦੀ ਹੈ, ਉਹ ਸਮਝ ਦੇ ਵਿੱਚ ਪਵੇ ਕਿ ਜ਼ਿੰਦਗੀ ਦੇ ਵਿੱਚ, ਸੰਸਾਰ ਦੇ ਵਿੱਚ ਇੱਕ ਇੱਕ ਜੋ ਵੀ ਪ੍ਰਮਾਤਮਾ ਕੁਦਰਤ ਨੇ ਚੀਜ਼ ਬਣਾਈ ਹੈ, ਹਰ ਇੱਕ ਚੀਜ਼ ਦੀ ਲੋੜ ਹੈ। ਜਿਹੜਾ ਸ਼ਬਦ ਲੋਹੇ ਅਤੇ ਸੋਨੇ ਦੀ ਲੜਾਈ ਹੈ, ਲੋਹਾ ਅਤੇ ਸੋਨਾ, ਉਸ ਦੀ ਲੜਾਈ ਹੁੰਦੀ ਹੈ ਤੇ ਬਾਅਦ ਵਿੱਚ ਸਮਝੌਤਾ ਵੀ ਹੁੰਦਾ ਹੈ। ਸੋ ਇਹ ਗਾਣ ਦੇ ਵਿੱਚ ਇਹੋ ਮਕਸਦ ਹੈ ਕਿ ਇੱਕ ਇੱਕ ਜਿਹੜਾ ਬੋਲ ਸਮਝ ਦੇ ਵਿੱਚ ਪੈ ਜਾਵੇ ਕਿ ਸੰਸਾਰ ਦੇ ਵਿੱਚ ਰਹਿੰਦੇ ਹੋਇਆਂ ਹਰ ਇੱਕ ਚੀਜ਼ ਦੀ ਸਾਨੂੰ ਲੋੜ ਰਹਿੰਦੀ ਹੈ। ਸੋਨਾ ਵਿੱਚ ਹੰਕਾਰ ਦੇ ਹੱਸਦਾ, ਸੋਭਾ ਆਪਣੀ ਲੋਹੇ ਨੂੰ ਦੱਸਦਾ। ਸੋਨਾ ਵਿੱਚ ਹੰਕਾਰ ਦੇ ਹੱਸਦਾ, ਸੋਭਾ ਆਪਣੀ ਲੋਹੇ ਨੂੰ ਦੱਸਦਾ। ਮੈਂ ਤਾਂ ਕੋਲ ਅਮੀਰਾਂ ਦੇ ਵਸਦਾ, ਤੂੰ ਰਹਿੰਦਾ ਕੋਲ ਗਰੀਬਾਂ ਦੇ, ਪਰ ਤੇਰੇ ਮੇਰੇ ਫਰਕ ਨਸੀਬਾਂ ਦੇ। ਲੋਹੇ ਆਖਿਆ ਵਚਨ ਸੁਣ ਮੇਰੇ, ਮੇਰੇ ਤੇਰੇ ਨਾਲ ਭਾਗ ਉਜੇਰੇ। ਉਹ ਮੈਂ ਪਾਸੇ ਬੰਨ੍ਹ ਦੂੰ ਤੇਰੇ, ਜੇ ਮੈਂ ਕੁੱਟਾਂ ਨਾ, ਜੇ ਮੈਂ ਕੁੱਟਾਂ ਨਾ ਤਾਂ ਤੇਰਾ ਕੋਈ ਗਹਿਣਾ ਨਾ ਬਣੇ, ਤੈਨੂੰ ਕੋਲ ਅਮੀਰਾਂ ਦੇ ਰਹਿਣਾ ਨਾ ਬਣੇ।
ਉਹ ਬੜਾ ਤੇਰਾ ਮੇਰਾ ਫਰਕ ਹੈ ਮੁੱਲ ਦਾ, ਤੂੰ ਕੌਡੀਆਂ ਦੇ ਭਾਅ ਰੁਲਦਾ, ਤੇ ਨਿੱਤ ਰਹਿੰਦਾ ਮਿੱਟੀ ਦੇ ਵਿੱਚ ਰੁਲਦਾ। ਮੇਰਾ ਵਾਸਾ ਵਿੱਚ ਪਟਾਰਾਂ ਦੇ, ਮੈਂ ਰਹਿੰਦਾ ਕੋਲ ਸਰਦਾਰਾਂ ਦੇ। ਲੋਹੇ ਆਖਿਆ, ਉਹ ਸੁਣ ਲੈ ਭਾਈ, ਤੇ ਤੂੰ ਕੀ ਕੀਤੀ ਵਡਿਆਈ? ਜੰਮੇ ਮਿੱਟੀ ਵਿੱਚੋਂ ਮੇਰੀ ਮਾਈ, ਮੈਂ ਮਿੱਟੀ ਵਿੱਚੋਂ ਰੁਲ ਕੰਮ ਕੱਢ ਜਾਂਦਾ, ਤੇਰੇ ਵੱਡੇ ਵੱਡੇ ਟੇਲੇ ਵੱਢ ਜਾਂਦਾ। ਲੋਹੇ ਮੇਰੇ ਬਣਦੇ ਕੀਮਤੀ ਪਾਤਰ, ਤੇ ਕਈ ਮੇਰੇ ਕੋਲੋਂ ਫਿਰਦੇ ਅੰਦਰ। ਤੇਰੇ ਬਣਦੇ ਰੰਬੇ ਤੇ ਦਾਤਰ, ਮੇਰੇ ਬਣਦੇ ਕੀਮਤੀ ਕੱਪ ਲੋਹਿਆ, ਮੇਰੇ ਬਣਦੇ ਕੀਮਤੀ ਕੱਪ ਲੋਹਿਆ, ਮੇਰਾ ਦਿਲੀਂ ਨਾ ਸਮਝੀਂ ਗੱਪ ਲੋਹਿਆ। ਮੈਂ ਧਰਤੀ ਤੋਂ ਪਾਣੀ ਕੱਢਾਂ, ਵੱਡੇ ਵੱਡੇ ਦਰਖਤ ਕਈ ਵੱਢਾਂ, ਆਖੀਂ ਕੋਈ ਪਹਾੜ ਨਾ ਛੱਡਾਂ। ਮੇਰੇ ਬਣਦੇ ਜੰਗੀ ਹਥਿਆਰ ਵੱਡੇ, ਜਿਨ੍ਹਾਂ ਅੱਗੇ ਝੁਕਣ ਨਰ ਨਾਰ ਵੱਡੇ। ਮੇਰੇ ਵਿੱਚ ਜੜ ਹੀਰੇ ਪੰਨੇ, ਬਾਦਸ਼ਾਹਾਂ ਨੇ ਸਿਰ ਵਿੱਚ ਬੰਨ੍ਹੇ। ਮੈਂ ਸੱਤ ਕਈਆਂ ਦੇ ਭੰਨੇ, ਵੱਡੇ ਵੱਡਿਆਂ ਦੇ ਚਿੱਤ ਮੈਂ ਦੁਲਾ ਜਾਂਦਾ, ਜਦੋਂ ਉਂਗਲਾਂ 'ਚ ਛਾਪਾਂ ਦਿਖਾ ਜਾਂਦਾ। ਜਿੰਨਾ ਰਾਵਣ ਕੋਲੇ ਸੀ ਸੋਨਾ, ਓਨਾ ਕਿਸੇ ਕੋਲ ਨਹੀਂ ਹੋਣਾ। ਅੰਤ ਗਿਆ ਉਸ ਨੂੰ ਰੋਣਾ। ਸੋਨੇ ਦੇ ਮਾਲਕ ਹਾਰ ਜਾਂਦੇ, ਲੋਹੇ ਦੇ ਮਾਲਕ ਮਾਰ ਜਾਂਦੇ। ਉਹ ਹੋਵੇ ਜਿਸ ਬਹੁਤਾ ਸੋਨਾ ਪਾਇਆ, ਲੋਕੀ ਆਖਦੇ ਵਲੈਤਿਓਂ ਆਇਆ। ਹੋਵੇ ਵਿੱਚ ਬਹੁਤਾ ਸੋਨਾ ਪਾਇਆ, ਲੋਕੀ ਆਖਦੇ ਵਲੈਤਿਓਂ ਆਇਆ। ਹੋਵੇ ਅਤਰ ਧੂਣ ਸਵਾਇਆ, ਹੋਵੇ ਸੋਨਾ ਧਨ ਅੰਪਰਕਾਰ ਮਿਲੇ, ਹੋਵੇ ਸੋਨਾ ਪਦਮਨੀ ਨਾਰ ਮਿਲੇ। ਲੋਹੇ ਆਖਿਆ ਸੁਣ ਲੈ ਸ਼ੌਕੀਨਾ, ਲੋਹੇ ਆਖਿਆ ਸੁਣ ਲੈ ਸ਼ੌਕੀਨਾ, ਮੇਰੀ ਬਣੀਆਂ ਸੁੰਦਰ ਮਸ਼ੀਨਾਂ, ਮੈਂ ਤੋਂ ਡਰਦੇ ਮੰਨਣ ਕਈ ਕੀਨਾਂ। ਤੋਪਾਂ ਟੈਂਕਾਂ ਫੈਰੀ ਜਹਾਜ਼ ਬਣੇ, ਗੰਨਾਂ ਰਫਲਾਂ ਤੇ ਜੰਗੀ ਸਾਜ਼ ਬਣੇ। ਉਹ ਸੋਨਾ ਫੇਰ ਲੋਹੇ ਨੂੰ ਕਹਿੰਦਾ, ਮੈਂ ਕੋਮਲ ਹੱਥਾਂ ਦੇ ਵਿੱਚ ਰਹਿੰਦਾ, ਤੈਨੂੰ ਕੰਮ ਸਖਤ ਹੈ ਪੈਂਦਾ, ਤਾਈਓਂ ਸੜਿਆ ਤੂੰ ਰਹਿੰਦਾ ਕਹਿਰਾਂ 'ਚ, ਤੈਨੂੰ ਲਾਉਂਦੇ ਪਸ਼ੂਆਂ ਦਿਆਂ ਪੈਰਾਂ 'ਚ। ਮੇਰਾ ਕਰਦੇ ਸੂਮਰੇ ਆਦਰ, ਮੇਰਾ ਕਰਦੇ ਸੂਰਮੇ ਆਦਰ, ਮੈਨੂੰ ਢਾਲ ਤੇ ਚੁੱਕਣ ਬਹਾਦਰ। ਤੇਰਾ ਹੁੰਦਾ ਸੀ ਬੜਾ ਨਿਰਾਦਰ, ਤੇਰੇ ਭਾਂਡਿਆਂ 'ਚ ਲੋਕ ਕਈ ਥੁੱਕਦੇ ਨੇ, ਮੈਨੂੰ ਹੱਥ ਫੜ ਯੋਧੇ ਬੁੱਕਦੇ ਨੇ। ਮੇਰਾ ਤੋਲਾ ਕਿਸੇ ਨੂੰ ਜੇ ਡਿੱਗਾ ਲੱਭ ਜੇ, ਨਹੀਂ ਦੱਸਦਾ ਜੱਦਾ ਪੂਰਾ ਫੱਬ ਜੇ। ਮੈਨੂੰ ਤਾਕਤ ਬਖਸ਼ੀ ਰੱਬ ਨੇ, ਮੇਰੇ ਤੋਲੇ ਨੂੰ ਫਿਰਨ ਲੁਕਾਉਂਦੇ ਕਈ, ਤੇਰੇ ਕਿਲੋ ਨੂੰ ਹੱਥ ਕਈ ਲਾਉਂਦੇ ਕਈ।
ਉਹ ਗੱਲ ਗੱਲ ਸੋਹਣਿਆ ਤੂੰ ਦਿਲ ਚੋਂ ਕੱਢ ਦੇ, ਲੋਭੀ ਬੰਦੇ ਨਾ ਸੂਈ ਮੇਰੀ ਛੱਡ ਦੇ। ਤੇਰੇ ਬਦਲੇ ਮੇਰੇ ਨਾਲ ਬੰਨੇ ਵੱਢਦੇ ਨੇ, ਮੇਰੀ ਕਦਰ ਸੂਰਮੇ ਪਾਉਂਦੇ ਨੇ, ਮੈਨੂੰ ਰਣ ਦੇ ਵਿੱਚ ਅਜਮਾਉਂਦੇ ਨੇ। ਉਹ ਸੋਨਾ ਜਿੱਤਿਆ ਤੇ ਲੋਹਾ ਹਰ ਗਿਆ, ਸੋਨਾ ਜਿੱਤਿਆ ਤੇ ਲੋਹਾ ਹਰ ਗਿਆ, ਲੋਹਾ ਰਾਜੀਨਾਮੇ ਸੋਨੇ ਨਾਲ ਕਰ ਗਿਆ। ਚੰਦ ਬਲੀ ਸਿਉਂ ਨਿਹੰਗ ਸਿੰਘ ਪੜ ਗਿਆ, ਲੋਹਾ ਸੋਨਾ ਨਾਲ, ਸੋਨਾ ਫੱਬੇ ਲੋਹੇ ਨਾਲ, ਕੰਮ ਦੋਵਾਂ ਬਿਨਾ ਪਾਰਸ ਹੋਵੇ ਨਾ। ਜਿੱਤਾ ਸਰਬ ਜਿੱਤ ਸਰਬ ਲੋਹੇ ਦੀ ਹੋਈ, ਲੋਹੇ ਨਿਹੰਗ ਨਾ ਸੋਨੇ ਦੀ ਧੋਈ। ਇਸ ਗੱਲ ਵਿੱਚ ਝੂਠ ਨਾ ਕੋਈ, ਸੋਨਾ ਕਿਸੇ ਕਿਸੇ ਨੂੰ ਲੱਭਦਾ ਏ, ਲੋਹਾ ਪ੍ਰਤਪਾਲਕ ਸਭ ਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹੀ ਜਿਹੀ ਆਵਾਜ਼ ਜਿਹੜੀ, ਕਿਉਂਕਿ ਰੌਲਾ ਦੇ ਵਿੱਚ ਮਾਈਕ ਦੇ।